ਅਛਾਤੇ ਨੌਜਵਾਨਾਂ ਦੇ ਵੱਲੋਂ ਇੱਕ ਵਿਅਕਤੀ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਤਸਵੀਰਾਂ 'ਚ ਨਜ਼ਰ ਆ ਰਿਹਾ ਇਹ ਵਿਅਕਤੀ ਸਮੀਰ ਕਟਾਰੀ ਹੈ ਜਿਸ ਦਾ ਕਤਲ ਹੋਇਆ ਹੈ ਪੁਲਿਸ ਦੇ ਦਸਤਾਵੇਜ਼ ਮੁਤਾਬਕ ਸਮੀਰ ਕਟਾਰੀਆ ਨਾਮ ਦੀ ਵਿਅਕਤੀ ਉੱਤੇ ਜਾਨਲੇਵਾ ਹਮਲਾ ਹੁੰਦਾ ਹੈ ਇਹ ਘਟਨਾ ਰਾਤ 2 ਵਜੇ ਦੇ ਕਰੀਬ ਦੀ ਦੱਸੀ ਜਾ ਰਹੀ ਹੈ ਸਮੀਰ ਨੂੰ ਪ੍ਰਾਈਵੇਟ ਹਸਪਤਾਲ ਦਾਖਲ ਕਰਾਇਆ ਗਿਆ ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਪੁਲਿਸ ਨੇ ਦੱਸਿਆ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਕਤਲ ਦਾ ਹੀ ਮਾਮਲਾ ਲੱਗ ਰਿਹਾ ਹੈ ਮੌਕੇ ਤੋਂ ਇੱਕ ਖਾਲੀ ਮੈਗਜ਼ੀਨ ਵੀ ਮਿਲਿਆ ਇੱਕ ਗੋਲੀ ਦਾਖ ਹੋਲ ਵੀ ਬਰਾਮਦ ਕੀਤਾ ਗਿਆ ਮੈਂ ਤੇ ਮੇਰੇ ਦੋਸਤ ਆਏ ਸੀ ਕਿ ਸਮੀਰ ਕਟਾਰੀਆ ਉਹਦੇ ਦੁੱਧ ਲੈਣ ਆਏ ਸੀ ਅਸੀਂ ਉਹਦੇ ਲੈ ਕੇ ਕਾਰ ਤੇ ਪੈਟਿੰਗ ਤੇ ਸੀ ਜੇ ਗੁਲਾਗਨ ਨੂੰ ਦਿੱਤਾ ਸੀ ਉਨੇਕੇ ਖੜੇ ਸੀਗੇ ਸਾਈਡ ਤੇ ਇੰਨੇ ਤੋਂ ਤਿੰਨ ਬੰਦੇ ਆਏ ਵਾਰਦਤ ਇਹਨਾਂ ਨੇ ਤਾਂ ਕੀ ਕੋਲ ਕੇ ਵਾਰਦਤ ਕੀਤੀ ਫਾਇਰ ਕੀਤੇ ਮੈਂ ਉੱਤਰ ਕੇ ਪਿੱਛੇ ਨੂੰ ਧਜਿਆ ਇਹਨਾਂ ਚੋਂ ਗੱਡੀ ਲੈ ਕੇ ਫਰਾਰ ਹੋ ਗਏ ਕਿਹੜੀ ਜਗ੍ਹਾ ਤੇ ਹੋਈ ਏ ਗੱਲ ਸਾਰੀ ਇਹ ਪਿੱਛੇ ਹੋਈ ਏ ਜੀ ਰੋਡ ਦੀ ਸਟਾਰਟਿੰਗ ਦੇ ਪਾਸ ਰੋਡ ਦੀ ਸਟਾਰਟਿੰਗ ਕੀ ਫਾਇਰ ਕੀ ਮਤਲਬ ਹਵਾਈ ਫਾਇਰ ਕੀਤੇ ਆ ਜਾਂ ਸਮੀਰ ਦੇ ਮਾਰੇ ਸਰ ਮਾਰੇ ਕਰਕੇ ਉਹਨਾਂ ਵੱਲ ਕੀਤਾ ਸੀ ਜੀ ਫਾਇਰ ਕਿੰਨੇ ਕਿੰਨੇ ਲੋਕ ਸੀਗੇ ਉਹ ਤਿੰਨ ਬੰਦੇ ਸੀ ਕੀ ਉਹਨਾਂ ਨੇ ਨਕਾਬ ਪੋਸ਼ ਸੀਗੇ ਜਾਂ ਕੁਝ ਨਹੀਂ ਪਾਇਆ ਹੋਇਆ ਸੀਗਾ ਉлле ਮੁੰਸ਼ੀਗੇ ਤਿੰਨ ਮਹੀ ਆਪਣਾ ਮਤਲਬ ਜੂਮਨੇ ਦੇਖੇ ਨੇ ਉਹ ਹਿੰਦੂ ਹੀ ਸੀਗੇ ਸਰਦਾਰ ਵੀ ਸੀ ਤੇ ਸਮੀਰ ਹੁਣ ਡੱਡ ਹੋ ਗਿਆ ਹਾਂਜੀ ਸਮੀਰ ਦੇ ਪਰਿਵਾਰ ਵਿੱਚ ਕੌਣ ਕੌਣ ਹੈ ਕਿੱਥੋਂ ਦਾ ਰਹਿਣ ਵਾਲਾ ਉਹ ਕਿਲਾ ਚੌਕ ਕ੍ਰਿਸ਼ਨਾਗੜ੍ਹ ਦੇ ਰਹਿਣ ਵਾਲੇ ਨੇ ਉਹ ਇਹ ਉਹਨਾਂ ਦੀ ਵਾਈਫ ਹੈ ਮਦਰ ਹੈ ਬ੍ਰਦਰ ਹੈ ਬ੍ਰਦਰ ਦੀ ਵਾਈਫ ਹੈ ਬੱਚੇ ਬੱਚੇ ਕਿੰਨੇ ਨੇ ਸਮੀਰ ਕੋ ਇੱਕ ਨੇ ਤੇ ਉਹਦੀ ਵਾਈਫ ਵਗੈਰਾ ਵੀ ਪ੍ਰੈਗਨਟ ਹੈ ਹਾਂਜੀ ਤੇ ਹੁਣ ਪਰਿਵਾਰ ਨੂੰ ਕੁਝ ਪਤਾ ਲੱਗਿਆ ਦੱਸਿਆ ਤੁਸੀਂ ਨਹੀਂ ਅਜੇ ਭਈਆਂ ਮੈਂ ਉਹਨਾਂ ਦੇ ਬੜੇ ਭਈਆਂ ਨੂੰ ਫੋਨ ਕਰਤਾ ਸੀ ਕਿੰਨੇ ਸਮੇਂ ਤੋਂ ਤੁਸੀਂ ਸਮੀਰ ਦੇ ਨਾਲ ਹੋ ਹੋਵੇ ਜੀ ਜਾਣਦੇ ਨੇ ਕਾਫੀ ਟਾਈਮ ਤੋਂ ਦੋਸਤ ਨੇ ਹਮਮ ਇਹ ਆਪਣੇ ਫਰੈਂਡ ਨਾਲ ਕਾਰ 'ਚ ਗਿਆ ਸੀਗਾ ਤੇ ਪਾਸੀ ਰੋਡ ਕੋਲ ਕਹਿੰਦੇ ਕਾਰ ਸੀਗੀ ਤੇ ਉਹਦਾ ਫਰੈਂਡ ਜੋ ਬਿਆਨ ਦੇ ਰਿਹਾ ਕਿ ਕੋਈ ਆਇਆ ਤੇ ਵੀ ਕਾਰ ਉਹਨੇ ਖੋਲੀ ਤੇ ਉਹਦੇ ਉੱਪਰ ਹਮਲਾ ਕਰਕੇ ਉਹਨੂੰ ਘੇਰ ਕੇ ਚਲੇ ਗਿਆ ਮੈਨੂੰ 12:17 'ਤੇ ਉਹਦੀ ਕਾਲ ਆਈ ਹੈ ਕਿ ਭਈਆ ਜਲਦੀ ਆ ਜਾਓ ਸਮੀਰ ਭਈਆ ਨੂੰ ਹਮਲਾ ਕਰਤਾ ਕਿਸੇ ਉੱਪਰ ਮੈਂ ਉਹਨੂੰ ਬਾਰ ਬਾਰ ਪੁੱਛੀ ਨੀ ਕੋਸ਼ਿਸ਼ ਕੀਤੀ ਕੀ ਹੋਇਆ ਕੀ ਹੋਇਆ ਕਹਿੰਦਾ ਤੁਸੀਂ ਆ ਜਾਓ ਤੁਸੀਂ ਆ ਜਾਓ ਮੈਂ ਐਕਟੀਵਾ ਤੇ ਫਟਾਫਟ ਆਪਣਾ ਪੰਚਾਇਆ ਉੱਥੇ ਪਹੁੰਚਿਆ ਤੇ ਮੇਰਾ ਬ੍ਰਦਰ ਗਿਰਿਆ ਹੋਇਆ ਸੀਗਾ ਤੇ ਉਹ ਖੜਿਆ ਹੋਇਆ ਸੀਗਾ ਗੱਡੀ ਉੱਥੇ ਸੀਗੀ ਨਹੀਂ ਗੱਡੀ ਉਹ ਕਹਿੰਦਾ ਖੋ ਕੇ ਲੈ ਗਏ ਮੈਂ ਆਪਣੇ ਫ੍ਰੈਂਡ ਨੂੰ ਕਾਲ ਕੀਤਾ ਉਹ ਗੱਡੀ ਲੈ ਕੇ ਉੱਥੇ ਆਇਆ ਅਸੀਂ ਉਹਨੂੰ ਗੱਡੀ ਚ ਪਾ ਕੇ ਸਿੱਧਾ ਹਸਪੀਟਲ ਲੈ ਕੇ ਆਏ ਤੇ ਉੱਥੇ ਉਹਨਾਂ ਨੇ ਉਹਨੂੰ ਡੈੱਡ ਡਿਕਲੇਅਰ ਕਰਤਾ ਪਰਿਵਾਰ ਦੇ ਵਿੱਚ ਕੌਣ ਕੌਣ ਸਮਿਲਦੇ ਉਹਦੀ ਵਾਈਫ ਹੈ ਤੇ ਇੱਕ ਬੇਟੀ ਹੈ ਛੋਟੀ 2 ਸਾਲ ਦੀ ਬੇਟੀ 2 ਸਾਲ ਦੀ ਕੋਈ ਬੱਚਤੋਂ ਤੋਂ ਨਾਰ ਰਿਹਾ ਹਾਂ ਹਨਾ ਸਮੀਰ ਦੇ ਕੋਈ ਦੁਸ਼ਮਣੀ ਸੀ ਕਿਸੇ ਨਾਲ ਜਾਂ ਕੋਈ ਰੰਗਿਸ਼ ਹੋਇਆ ਸਾਰੇ ਇਨਵੈਸਟੀਗੇਸ਼ਨ ਉਹ ਕਰੇਗੇ ਉਹਦਾ ਫਰੈਂਡ ਸਰਕਲ ਸੀਗਾ ਕੀ ਤੁਸੀਂ ਪਰਿਵਾਰ ਦੇ ਵਿੱਚ ਦੇਖਿਆ ਹੈਗਾ ਕੋਈ ਆਂਦੇ ਹੋਣਗੇ ਜਾਂ ਨੌਜਵਾਨ ਯਾਰੀ ਦੋਸਤੀ ਹੁੰਦੀ ਆ ਅਕਸਰ ਬਸ ਜੇ ਮੈਂ ਇਸ ਪਿਆਲਾ ਹਾਲੀ ਕੁਝ ਨਹੀਂ ਕਹਿ ਸਕਦਾ ਬਸ ਉਹਦੇ ਫਰੈਂਡ ਸਰਕਲ ਸੀਗਾ ਜੋ ਫਰੈਂਡ ਉਹਦਾ ਉਹਦੇ ਨਾਲ ਜ਼ਿਆਦਾਤਰ ਉਹੀ ਹੁੰਦਾ ਹੈ ਜੋ ਕ੍ਰਿਸ਼ਨਾ ਉਸ ਟਾਈਮ ਉਹਦੇ ਨਾਲ ਮੌਜੂਦ ਸੀਗਾ ਉਹੀ ਉਹਦੇ ਨਾਲ ਜ਼ਿਆਦਾਤਰ ਹੁੰਦਾ ਕਦੀ ਪਹਿਲਾ ਹਮਲਾ ਹੋਇਆ ਸਮੀਰ ਦੇ ਉੱਪਰ ਇਸ ਤਰ੍ਹਾਂ ਨਹੀਂ ਨਹੀਂ ਐਸੀ ਕੋਈ ਗੱਲ ਨਹੀਂ ਹੋਈ ਕਦੀ ਵੀ ਨਹੀਂ ਹੋਈ ਕਿ ਹੁਣ ਗੋਲੀ ਲੱਗੀ ਹੈ ਜਾਂ ਮਤਲਬ ਕੁਝ ਇਸ ਤਰ੍ਹਾਂ ਪਿਆਰ ਵਗੈਰਾ ਮਾਰਿਆ ਨਹੀਂ ਉਧਰ ਉਧਰ ਫਾਇਰ ਦੇ ਉਹ ਕਹਿ ਰਿਹਾ ਕਿ ਸ਼ੈਲ ਵਗੈਰਾ ਮਿਲੇ ਉਹਨਾਂ ਨੂੰ ਗੱਡੀ 'ਚ ਜੋ ਅੱਗੇ ਜਾ ਕੇ ਗੱਡੀ ਟੁੱਟੀ ਵੀ ਮਿਲੀ ਹੈ ਤੇ ਉਸ 'ਚ ਵੀ ਕਹਿ ਰਹੇ ਮੈਗਜ਼ੀਨ ਵਗੈਰਾ ਮਿਲੀ ਹੈ ਤੇ ਇਹਦੇ ਜਦੋਂ ਅੰਦਰ ਗੱਲ ਕੀਤੀ ਉਹ ਕਹਿੰਦੇ ਉਹ ਪੁਲਿਸ ਵਗੈਰਾ ਨਾਲ ਜਿਆਦਾ ਡਿਸਕਸ ਕਰੇਗੇ ਸਾਰਾ ਮੈਟਰ ਕੀ ਕਿਆ ਬੈਟਰ ਹੈ ਉਹ ਕਹਿੰਦੇ ਉਹਦੇ ਚਾਕੂ ਲਗਿਆ ਕੋਈ ਟਿੱਕੀ ਚੀਜ਼ ਨਾਲ ਉਹਦੇ ਪਹਿਲਾਂ ਹਮਲਾ ਕਰਿਆ ਵਾ ਉਹ ਤੇ ਜੇਰ ਕੇ ਉਸ ਤੋਂ ਚਲੇਗਾ ਹਾਂ ਸਮੀਰ ਨੇ ਸਮੀਰ ਕੰਮ ਕੀ ਕਰਦਾ ਹੈ ਉਹ ਕਾਪਰ ਵਾਈਂਡ ਦਾ ਕੰਮ ਸੀਗਾ ਕਿਹੜੀ ਜਗ੍ਹਾ ਕੀ ਲੋਜ ਕੋਲ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰ ਰਹੇ ਤੁਸੀਂ ਸਾਨੂੰ ਦਾ ਉਹ ਬੰਦੇ ਗ੍ਰਿਫਤਾਰ ਚਾਹੀਦੇ ਇਨਸਾਫ ਦੀ ਮੰਗ ਹੈ ਜੀ ਇਹ ਬਹੁਤ ਹੀ ਬੁਰਾ ਹਾਲ ਹੋ ਚੁੱਕਿਆ ਦੇਖ ਲਓ ਕੀ ਹਾਲ ਹੋ ਚੁੱਕਿਆ ਕ੍ਰਾਈਮ ਦਾ ਕੀ ਹਾਲ ਹੋ ਚੁੱਕਿਆ ਮਤਲਬ ਉਹ ਸਿਰਫ ਗੱਡੀ 'ਤੇ ਬੈਠਿਆ ਹੋਇਆ ਸੀਗਾ ਤੇ ਉਹ ਕਹਿ ਰਹੇ ਕਿ ਇਸ ਦਾ ਗੱਡੀ ਖੋਣ ਪਿੱਛੇ ਜਾਂ ਕੀ ਅੱਗੇ ਗੱਲ ਆਉਦਾ ਫਰੈਂਡ ਦਾਲ ਸੀਗਾ ਉਹ ਪੂਲ ਸਾਰੀ ਕਾਰਵਾਈ ਕਰੇਗੀ ਮੈਂ ਬੜੀ ਛੋਟੇ ਤੋਂ ਕੰਮ ਕਾਰਵਾਈ ਦੀ ਮੰਗ ਕਰਦਾ ਤੇ ਇਨਸਾਫ ਦੀ ਮੰਗ ਕਰਦਾ ਸਰ ਬਸ ਹੋਰ ਕੁਝ ਨਹੀਂ ਚਾਹੀਦਾ ਜੀ ਉਹ थाना ਸਿੰਘੂ ਲਾਈਨ ਨੂੰ ਰਾਤ ਨੂੰ ਲਗਭਗ 2 ਜੰਮੀ ਮੈਸਾਂ ਆਇਆ ਸੀ ਕਿ ਕਿਪਾਸੀ ਰੋਡ এনਵਾਇਰਨਮੈਂਟ ਪਾਰ ਇੱਕ ਗੱਡੀ ਐਕਸੀਡੈਂਟ ਹੋਈ ਬਾਅਦ ਜਦੋਂ ਮੌਕੇ ਪਹੁੰਚ ਕੇ ਚਿੱਕੀਤਾ ਗਿਆ ਤੋਂ ਅਨੁਕ ਕੰਪਲੀਟ ਇਨਫੋਰਮੇਸ਼ਨ ਇਹ ਮਿਲੀ ਕਿ ਸਮੀਰ ਕਟਾਰੀਆ ਨਾਮ ਦੇ ਬੰਦੇ ਤੇ ਜਾਣਲਾਵ حملہ ਹੋਇਆ ਸੀਗਾ ਔਰ ਉਹਨੂੰ ਕਲੰਬੀਆਸੀ ਹਸਪੀਟਲ ਸ਼ਿਫਟ ਕਰਤਾ ਗਿਆ ਇੱਥੇ ਉਹਦੀ ਮੌਤ ਹੋ ਗਈ ਹੈ ਮੌਕੇ ਤੇ ਤੁਸੀਂ ਦੇਖੋ ਗੱਡੀ ਕਾਫੀ ਜ਼ਿਆਦਾ ਐਕਸੀਡੈਂਟ ਹੋਇਆ ਹੋਇਆ ਹੈ ਔਰ ਮੌਕੇ ਤੇ ਸਾਨੂੰ ਇੱਕ ਐਮਪਟੀ ਮੈਗਜ਼ੀਨ ਔਰ ਇੱਕ ਐਮਪਟੀ ਸ਼ੈਲ ਵੀ ਰਾਮਦ ਹੋਇਆ ਹੈ ਇਹ ਪਾਇਫੇਸ਼ੀਆ ਮਰਡਰ ਇਨਸੀਡੈਂਟ ਲੱਗ ਰਹਾ ਹੈ ਅਨ ਬੈਕਐਂਡ ਕੀ ਕਰਨੇ ਹੋ ਕਿਸ ਕਰਕੇ ਹੋਇਆ 37 ਕਰੇ